ਇੰਜੋਏ ਕਰ ਰਹੇ, ਕੋਈ ਧੁੱਪ ਸੇਕ ਰਿਹਾ, ਕੋਈ ਖੇਡ ਰਿਹਾ, ਕੋਈ। ਮੇਰੇ ਦੋਸਤੋ, ਇਸ ਟਾਈਮ ਆਪਾਂ ਖੜ੍ਹੇ ਹਾਂ ਜੀ ਬਾਰਸਲੋਨਾ ਦੇ ਵਿੱਚ, ਬਾਰਸਲੋਨਾ ਮੇਨ ਸਿਟੀ। ਮਗਰਲੇ ਆਪਣੇ ਵੱਲੇ ਬੀਚ ਹੈ ਜੀ, ਤੁਹਾਨੂੰ ਬੀਚ ਤੇ ਲੈ ਕੇ ਚੱਲਾਂਗੇ। ਤੁਸੀਂ ਦੇਖ ਤੇ ਕਿੰਨਾ ਖੂਬਸੂਰਤ ਹੈ ਸਾਰਾ ਹੀ ਮਾਹੌਲ ਚੈੱਕ। ਤੇ ਆਪਾਂ ਹੁਣ ਇਸ ਟਾਈਮ ਬੀਚ ਤੇ ਆਏ ਹਾਂ ਤੇ ਬੀਚ ਘੁੰਮਾਂਗੇ, ਦੇਖਾਂਗੇ ਆਲਾ ਦੁਆਲਾ। ਘਰੇ ਵਿਹਲੇ ਸੀਗੇ, ਕੰਮ ਕੁੰਮ ਤਾਂ ਹੈ ਨਹੀਂਗਾ ਕੋਈ ਵੀ, ਮੈਂ ਕਿਹਾ ਚਲੋ ਵਲੌਗ ਬਣਾ ਲਈਏ। ਦੇਖ ਸਕਦੇ ਆ ਵਿਊ ਤੁਸੀਂ ਸ਼ਾਨਦਾਰ ਚੈੱਕ ਕਰ ਸਕਦੇ ਆ ਆਲਾ ਦੁਆਲਾ। ਇਹ ਮੇਨ ਸਭ ਤੋਂ ਜਿਹੜੀ ਟੂਰਿਸਟ ਜਿੱਥੇ ਸਭ ਤੋਂ ਵੱਧ ਆਉਂਦੇ ਆ, ਬੀਚ ਤੇ ਆਉਂਦੇ ਆ। ਸਾਈਡ ਹਨਾ ਆਪਣੇ ਹੋਟਲ ਆ, ਡਬਲਿਊ ਕਹਿੰਦੇ, ਡਬਲਿਊ ਹੋਟਲ ਆ। ਬਿਲਕੁਲ ਹੀ ਜਿੱਦਾਂ ਤੁਹਾਨੂੰ ਹੋਰ ਕਿੱਦਾਂ ਦਾ ਹੈਗਾ ਆ ਪੂਰਾ ਆਪਾਂ ਦੇਖਾਂਗੇ ਕੀ ਹਿਸਾਬ ਕਿਤਾਬ ਆ, ਕਿੱਦਾਂ ਗੋਰੇ ਨਹਾਉਂਦੇ ਆ ਜਾਂ ਕਿੱਦਾਂ। ਤੇ ਵਿਹਲੇ ਸੀਗਾ ਤੇ ਮੈਂ ਕਿਹਾ ਚਲੋ ਆ ਜਾਂਦੇ ਆ। ਤੇ ਆਹ ਹੋਟਲ ਆਹ ਹੋਟਲ ਆ ਜੀ, ਬਿਲਕੁਲ ਜਿੱਦਾਂ ਦੁਬਈ ਬਣਿਆ ਇੱਦਾਂ ਹੀ ਬਣਿਆ ਆ। ਤੇ ਹੁਣ ਆਪਾਂ ਦੇਖਦੇ ਕਈ ਬੰਦੇ ਇੱਥੇ ਨਹਾਉਂਦੇ ਆ, ਕਈ ਕੁਛ ਕਰਦੇ ਆ, ਕੋਈ ਬੰਦਾ ਧੁੱਪ ਸੇਕ ਰਿਹਾ, ਕੋਈ ਕੁਛ ਕਰ ਰਿਹਾ। ਠੀਕ ਹੈ ਜੀ, ਲਓ ਤੁਸੀਂ ਆਸਮਾਨ ਦੇਖੋ, ਵਿਊ ਦੇਖੋ, ਮਜ਼ਾ ਹੀ ਆ। ਹਾਂ, ਬਾਕੀ ਸਾਰੇ ਜਾਣੇ ਆਪਣਾ ਕਰ ਰਹੇ। ਸਕਦੇ ਤੁਸੀਂ ਲਹਿਰਾਂ ਕਿਹੜੇ ਹਿਸਾਬ ਨਾਲ ਆ ਰਹੀਆਂ ਤੇ ਵਿਊ ਚੈੱਕ ਕਰੋ ਤੁਸੀਂ। ਇੰਜੋਏ ਦਾ ਲਾਈਫ, ਜਿਹੜੇ ਬੰਦੇ ਆ ਸਕਦੇ ਤੇ ਆ ਜਾਓ, ਨਜ਼ਾਰੇ ਦੇਖੋ ਤੇ ਬਹੁਤ ਹੀ ਸ਼ਾਨਦਾਰ ਆ। ਬਾਕੀ ਹੋਰ ਨਜ਼ਾਰਾ ਵੀ ਤੁਹਾਨੂੰ ਦਿਖ ਹੀ ਰਿਹਾ ਆ ਸਾਰੇ ਪਾਸੇ। ਠੀਕ ਹੈ ਜੀ, ਗੋਰੇ ਆਪਣਾ ਇੰਜੋਏ ਕਰ ਰਹੇ ਆ, ਕਰ ਰਹੇ, ਕੋਈ ਧੁੱਪ ਸੇਕ ਰਿਹਾ, ਕੋਈ ਖੇਡ ਰਿਹਾ, ਕੋਈ ਮਸਾਜ ਕਰ ਰਿਹਾ ਹੈ ਤੇ ਕਈ ਮੇਰੇ ਕੀ ਚੱਲ ਰਿਹਾ ਹੈ। ਠੀਕ ਹੈ ਜੀ, ਤੇ ਬਹੁਤ ਹੀ ਕਰਾਊਡ ਆ ਤੇ ਬੜਾ ਹੀ ਵਿਊ ਤਾਂ ਬਹੁਤ ਸੋਹਣਾ ਸ਼ਾਨਦਾਰ ਆ, ਦੇਖ ਸਕਦੇ ਨੇ ਬਾਰ-ਬਾਰ। ਤੇ ਉੱਧਰ ਇੱਕ ਸਟੈਚੂ ਆ, ਜਿਹਨੇ ਬੰਦੇ ਨੇ ਅਮਰੀਕਾ ਲੱਭਿਆ ਸੀ, ਉਹਨੇ ਇਸ਼ਾਰਾ ਇੱਧਰ ਨੂੰ ਕੀਤਾ ਸੀਗਾ, ਇੱਥੋਂ ਸਿੱਧਾ ਜਾਓ ਤਾਂ ਅਮਰੀਕਾ ਆ। ਉਹ ਬੰਦੇ ਨੇ ਅਮਰੀਕਾ ਦਾ ਰਾਹ ਲੱਭਿਆ ਸੀਗਾ, ਜਾਂ ਕਿੱਦਾਂ ਵੀ ਕਹਿ ਸਕਦੇ ਆ। ਬਾਕੀ ਬੰਦੇ ਕਈ ਬੰਦੇ ਆਪਣੇ ਜਿਹੜੇ ਦੇਸੀ ਆ ਜਾਂ ਪਾਕਿਸਤਾਨੀ ਇੰਡੀਅਨ ਆ, ਗਿਰੀ ਨਹੀਂ ਵੇਚਦੇ ਹੁੰਦੇ, ਗਿਰੀ ਨਾਰੀਅਲ ਦੀ ਗਿਰੀ ਉਹ ਤਾਂ ਵੇਚ ਰਹੇ ਆ। ਤੇ ਬਾਕੀ ਆਪਾਂ ਘੁੰਮ ਘੁੰਮ ਕੇ ਦੇਖ ਰਹੇ ਹਾਂ, ਬਾਕੀ ਸਾਰੇ ਜਾਣੇ ਮੇਰੇ ਜਾਂ ਕੁਛ ਵੀ ਠੀਕ ਹੈ ਇੱਦਾਂ। ਤੇ ਵਿਊ ਤੁਸੀਂ ਚੈੱਕ ਕਰ ਸਕਦੇ ਆ।
ਆਹ ਵਿਊ ਦੇਖ ਸਕਦੇ ਹੋ, ਦੇਖ ਸਕਦੇ ਹੋ। ਬਾਕੀ ਪਏ ਹੋਏ ਨੇ, ਇਹ ਦੇਖ ਸਕਦੇ ਹੋ ਤੁਸੀਂ, ਇੰਜੋਏ ਕਰ ਰਹੇ ਆ ਪੂਰਾ। ਤੇ ਹੈਗੇ ਬਾਰਸਲੋਨਾ ਦੇ ਨਜ਼ਾਰੇ। ਕਈ ਬੰਦਾ ਰਨਿੰਗ ਕਰ ਰਿਹਾ, ਕੋਈ ਕੁਛ ਕਰ ਰਿਹਾ। ਤੇ ਸਾਹਮਣੇ ਤੁਹਾਨੂੰ ਦੇਖ ਸਕਦੇ ਆ ਬੋਟਾਂ ਵੀ ਹੈਗੀਆਂ। ਦੂਸਰੀ ਸਾਈਡ ਕਰੂਜ਼ ਸੀਗੇ, ਇੱਧਰੋਂ ਜੇ ਆਪਾਂ ਜਾਂਦੇ ਆ ਤੇ ਉੱਧਰਲੀ ਸਾਈਡ ਹੈਗੇ ਕਰੂਜ਼। ਬਾਕੀ ਤੁਸੀਂ ਵਿਊ ਚੈੱਕ ਕਰੋ, ਲਹਿਰਾਂ ਚੈੱਕ ਕਰ ਸਕਦੇ ਹੋ। ਆਪਾਂ ਬਤਾ ਲਿਆ ਬੀਚ ਤੇ। ਟਾਈਮ ਵਿੱਚ ਹੀ ਸਾਢੇ ਚਾਰ ਪੰਜ ਵਜੇ ਦੇ ਕਰੀਬ ਹੋ ਗਏ ਤੇ ਸਾਰੇ ਹੁਣ ਜਿੱਦਾਂ ਕਰਾਊਡ ਘਟ ਰਿਹਾ ਹੌਲੀ ਹੌਲੀ। ਜਿੱਦਾਂ ਕੋਈ ਬੰਦਾ ਧੁੱਪ ਸੇਕ ਰਿਹਾ, ਕੋਈ ਸੁੱਤਾ ਸੀਗਾ, ਜਿੱਦਾਂ ਵੀ ਜਿੱਦਾਂ ਵੀ ਆਪਣਾ ਜੋ ਵੀ ਕੰਮ ਕਰ ਰਹੇ ਉਹ ਹੌਲੀ ਹੌਲੀ ਜਾ ਰਹੇ। ਵੈਸੇ ਫੇਰ ਵੀ ਬਹੁਤ ਕਰਾਊਡ ਆ ਮਗਰ, ਦੇਖ ਸਕਦੇ ਹੋ ਤੁਸੀਂ। ਤੇ ਘਰਾਂ ਦਾ ਤੁਸੀਂ ਦੇਖ ਸਕਦੇ ਬਹੁਤ ਜਾਣੇ ਆ ਤੇ ਤੁਸੀਂ ਅੰਤ ਹੀ ਨਹੀਂ ਹੁੰਦਾ ਤਾਂ। ਠੀਕ ਹੈ ਜੀ, ਕੋਈ ਨਾ ਕੋਈ ਕਰ ਰਿਹਾ। ਮੈਂ ਇੱਧਰਲੀ ਸਾਈਡ ਹੈਗਾ ਜੀ ਜਿੱਧਰ ਹੋਟਲ ਆ, ਤੇ ਇੱਥੋਂ ਦੂਜੇ ਬੰਨੇ ਇੱਧਰ ਉਹਦਾ ਜਿੱਦਾਂ ਉਹ ਤੁਸੀਂ ਦੇਖ ਸਕਦੇ ਆ ਏਅਰਪੋਰਟ ਆ ਨਾਲ ਦੇ ਬੰਨੇ। ਤੇ ਆਪਾਂ ਹੁਣ ਮਿਲਿਆ ਤੇ ਦੂਜੀ ਸਾਈਡ ਜਾਂਦੇ, ਉੱਥੇ ਵੀ ਬਹੁਤ ਸੋਹਣੀਆਂ ਤੁਹਾਨੂੰ ਮਤਲਬ ਇਮਾਰਤਾਂ ਦੇਖਣ ਨੂੰ, ਜਿਹੜੀਆਂ ਇਹਨਾਂ ਦੀਆਂ ਹਿਸਟੋਰੀਕਲ ਪਲੇਸਿਸ ਹੈਗੀਆਂ, ਤੇ ਉੱਥੇ ਦੇਖਾਂਗੇ ਆਪਾਂ ਜਾ ਕੇ। ਤੇ ਉੱਥੇ ਜਾਂਦੇ ਹਾਂ, ਫਿਰ ਮਿਲਦੇ ਤੁਹਾਨੂੰ। ਆਲਾ ਦੁਆਲਾ ਤੁਸੀਂ ਦੇਖ ਸਕਦੇ ਆ ਤੇ ਸਾਰੇ ਆਪਣੇ ਆਪਣੇ ਕੰਮਾਂ 'ਚ ਪਏ ਆ। ਬਾਪੂ ਜੀ ਇੰਡੀਅਨ ਹੀ ਆ ਜਾਂ ਪਾਕਿਸਤਾਨੀ ਆ, ਤੇ ਇਹ ਵੇਚ ਰਹੇ ਆ ਆਪਣੀਆਂ ਅਲਕੋਹਲ ਜਾਂ ਕੋਲਡ ਡਰਿੰਕ ਕਰਦੇ। ਕਈ ਤਾਂ ਬੰਦੇ ਆਪਣੇ ਇੱਦਾਂ ਦੇ ਆ, ਚਾਦਰਾਂ ਵੀ ਵੇਚਦੇ ਆ, ਜਿੱਦਾਂ ਜਿੱਦਾਂ ਟਾਵਲ ਕਈਆਂ ਨੇ ਰੱਖੇ, ਕੋਈ ਆਪਣਾ ਲੈ ਗਿਆ, ਜਿੱਦਾਂ ਸੂਤ ਲੱਗਾ ਸਾਰੇ ਕਰੀ ਜਾ ਰਹੇ ਆ। ਸਕਦੇ ਹਾਂ ਤੁਸੀਂ ਬਹੁਤ ਸੋਹਣੇ ਦਰਖਤ ਆ। ਤੇ ਉਹ ਸਾਹਮਣਲੇ ਸਾਈਡ ਹੈਗਾ ਆ ਪਲਾਸਾ ਇਸਪਾਨੀਆ, ਉੱਥੇ ਰਾਜੇ ਦਾ ਮਹਿਲ ਆ। ਤੇ ਮੈਂ ਜ਼ੂਮ ਮਾਰ ਕੇ ਦਿਖਾਉਣਾ, ਉਹ ਦਿਖ ਰਿਹਾ ਤੁਹਾਨੂੰ ਜੀ, ਇਹ ਹੈਗਾ ਜੀ ਅਸਪਾਨੀਆ, ਮਤਲਬ ਜਿਹੜਾ ਸਪੇਨ ਦਾ ਰਾਜਾ ਸੀ ਉਹਦਾ ਉੱਥੇ ਮਹਿਲ ਬਣਿਆ। ਜੇ ਕਿਤੇ ਮੌਕਾ ਮਿਲੇ ਤਾਂ ਦਿਖਾਵਾਂਗੇ ਤੁਹਾਨੂੰ ਜ਼ਰੂਰ। ਮੈਂ ਗਿਆ ਸੀ ਇੱਕ ਦਿਨ ਵੈਸੇ ਤੇ ਬਾਹਰੋਂ ਬਾਹਰੋਂ ਦੇਖ ਕੇ ਆ ਗਿਆ ਸੀਗਾ। ਗਿਆ ਤਾਂ ਮੈਂ ਘਰ ਦੇਖਣ ਸੀਗਾ ਉੱਧਰ, ਤੇ ਬਾਹਰੋਂ ਬਾਹਰ ਦੇਖਿਆ, ਫੋਟੋ ਵਗੈਰਾ ਮੈਂ ਖਿੱਚੀਆਂ ਤੇ ਚਲੇ ਗਿਆ। ਮਤਲਬ ਬਾਹਰੋਂ ਬਾਹਰ ਥੋੜ੍ਹਾ ਇਹ ਉਚਾਈ 'ਤੇ ਆ, ਜਦੋਂ ਮੈਂ ਥੱਲੇ ਖੜ੍ਹ ਕੇ ਦੇਖਿਆ ਦਿਖ ਰਿਹਾ ਸੀ ਉੱਥੋਂ। ਤੇ ਹੁਣ ਤੁਹਾਨੂੰ ਜਿੱਧਰ ਹੋਰ ਅਟਰੈਕਸ਼ਨ ਪਲੇਸਿਸ ਹੈਗੀਆਂ ਤੇ ਦੇਖਦੇ ਹਾਂ, ਜਾਂਦੇ ਹਾਂ। ਤੇ ਬਾਕੀ ਇੱਦਾਂ ਦੀਆਂ ਬੱਸਾਂ ਇੱਥੇ ਜੀ ਚੱਲ ਰਹੀਆਂ, ਇਹ ਸਰਕਾਰੀ ਬੱਸਾਂ ਹੈ, ਜਿੱਦਾਂ ਮਤਲਬ ਚਾਰ ਚਾਰ ਪੰਜ ਪੰਜ ਮਿੰਟ ਬਾਅਦ ਚੱਲਦੀਆਂ। ਤੇ ਹੁਣ ਆਪਾਂ ਉੱਧਰ ਨੂੰ ਜਾਂਦੇ ਹਾਂ, ਜਿਹੜੇ ਕਰੂਜ਼ ਵਗੈਰਾ ਵੀ ਖੜ੍ਹੇ ਆ, ਦੇਖ ਸਕਦੇ ਤੁਸੀਂ।
ਐ ਬੜਾ ਇੱਥੇ ਦੇ ਜਿਹਨਾਂ ਨੂੰ ਕਰੂਜ਼ ਵੀ ਕਹਿ ਦਿੰਦੇ ਆ, ਉਹਨਾਂ ਦਾ port ਆ ਗਿਆ ਸਾਰਾ। ਇੱਥੋਂ ਤੁਸੀਂ ਬੁੱਕ ਕਰ ਸਕਦੇ ਆ ਆਪਣਾ, ਉਹ ਉਹਨਾਂ ਦਾ ਆਫਿਸ ਆ ਤੇ ਇਹਦੇ ਰਾਈਡ ਇੰਜੋਏ ਕਰ ਸਕਦੇ ਆ ਬਾਕੀ। ਤੇ ਤੁਸੀਂ ਦੇਖ ਸਕਦੇ ਆ ਸ਼ਾਨਦਾਰ ਵਿਊ, ਕੋਈ ਗੋਰੇ ਦੌੜ ਰਹੇ ਆ, ਕੋਈ ਕੁਛ ਕਰ ਰਿਹਾ। ਜ਼ਿਆਦਾ ਮੋਸਟ ਅਟਰੈਕਟਿਵ ਟੂਰਿਸਟ ਪਲੇਸਿਸ ਇਹ ਆ। ਦੇਖ ਸਕਦੇ ਆ ਵਿਊ ਕਿੰਨਾ ਸ਼ਾਨਦਾਰ ਹੈ ਜੀ। ਆ ਹੈਗੇ ਜੀ ਬਾਰ ਐਂਡ ਰੈਸਟੋਰੈਂਟਸ ਤੇ ਇੱਧਰੋਂ ਤੁਸੀਂ ਵਿਊ ਵੀ ਚੈੱਕ ਕਰ ਸਕਦੇ ਆ ਪੂਰਾ ਸਾਰਾ, ਕਿੰਨਾ ਸ਼ਾਨਦਾਰ ਵਿਊ ਹੈ। ਤੇ ਬੰਦੇ ਜਿਹੜੇ ਇੱਥੇ ਬੀਅਰ ਸ਼ੀਅਰ ਪੀ ਲੈ ਕੇ ਇੰਜੋਏ ਕਰ ਰਹੇ ਆ ਪੂਰਾ ਤੇ ਬਹੁਤ ਹੀ ਸੋਹਣਾ ਸ਼ਾਨਦਾਰ ਹੈ। ਲਓ ਜੀ, ਫਰਾਂਸ ਦੇ ਝੰਡੇ ਜਿਹਨਾਂ ਫਰਾਂਸ ਵਾਲਿਆਂ ਦਾ ਆ, ਕਈਆਂ ਦਾ ਉੱਧਰਲੀ ਸਾਈਡ ਇੰਗਲੈਂਡ ਦਾ, ਆਸਟ੍ਰੇਲੀਆ ਦਾ ਯਾਟ ਖੜ੍ਹਾ ਸੀਗਾ। ਤੇ ਸਾਰੇ ਹੀ ਆ ਜਿੰਨੇ ਤੁਸੀਂ ਦੇਖ ਸਕਦੇ ਆ ਟੂਰਿਸਟ ਬੰਦੇ ਆ ਸਾਰੇ। ਤੇ ਹੁਣ ਆਪਾਂ ਦੂਜੀ ਸਾਈਡ ਜਾ ਰਹੇ ਆ, ਜਿਹਨੇ ਮਤਲਬ ਇਸ਼ਾਰਾ ਕੀਤਾ ਸੀ ਬੰਦੇ ਨੇ ਕਿ ਅਮਰੀਕਾ ਇੱਧਰ ਆ, ਮਤਲਬ ਅਮਰੀਕਾ ਦੀ ਖੋਜ ਉਸ ਬੰਦੇ ਨੇ ਕੀਤੀ ਸੀ ਇੱਥੋਂ ਸਪੇਨ ਦੇ ਵਿੱਚੋਂ। ਤੇ ਇੰਗਲੈਂਡ ਦਾ ਕਰੂਜ਼ ਵੀ ਆਪਾਂ ਨੂੰ ਦਿਖ ਗਿਆ। ਆਹ ਦੇਖ ਲਓ ਜੀ, ਝੰਡਾ ਲੱਗਾ ਇੰਗਲੈਂਡ ਦਾ ਤੇ ਬਹੁਤ ਹੀ ਸੋਹਣੀ ਵਾਈਬ ਆ, ਇੰਨਾ ਕੁ ਸ਼ਾਨਦਾਰ ਵਿਊ ਆ, ਇਹ ਦੇਖ ਸਕਦੇ ਆ ਤੁਸੀਂ ਵੀ ਦੇਖੋ ਨਾਲ ਜੀ। ਲਾਈਕ ਐਂਡ ਕਮੈਂਟ ਜ਼ਰੂਰ ਕਰਿਓ। ਤੇ ਵਲੌਗ ਤਾਂ ਮੈਂ ਹੰਗਰੀ ਦਾ ਵੀ ਬਣਾਇਆ, ਪਰ ਉਹ ਐਡਿਟ ਨਹੀਂ ਹੋਇਆ, ਉਹਦੇ ਵਿੱਚ ਬਹੁਤ ਜ਼ਿਆਦਾ ਕਲਿੱਪਾਂ ਬਣ ਗਈਆਂ ਸੀਗੀਆਂ। ਇੱਥੇ ਵੀ ਮੇਰਾ ਮੂਡ ਨਹੀਂ ਕਰ ਰਿਹਾ ਸੀ ਵਲੌਗ ਬਣਾਉਣ ਦਾ, ਮੈਂ ਕਿਹਾ ਚਲੋ ਭਾਈ ਵਿਹਲੇ ਸੀਗੇ ਘਰ ਤੇ ਨੇ ਆ ਇੱਕ ਮੈਟਰੋ ਦਾ ਕਾਰਡ ਬਣਾਇਆ ਸੀਗਾ ਆਪਾਂ। ਮੈਟਰੋ ਦਾ ਕਾਰਡ ਬਣਾ ਕੇ ਉਹ ਉਹਦੇ ਵਿੱਚ ਤੁਸੀਂ ਬੱਸ 'ਚ ਵੀ ਜਾ ਸਕਦੇ, ਟ੍ਰੇਨ 'ਚ ਵੀ ਜਾ ਸਕਦੇ। ਜ਼ੋਨ ਹੁੰਦਾ ਉੱਥੇ, ਜਿੱਥੇ ਮਰਜ਼ੀ ਘੁੰਮੋ। ਉਹ ਮੇਰਾ ਤੇਈ ਯੂਰੋ ਦਾ ਬਣਿਆ ਸੀਗਾ ਤੇ ਮੈਂ ਮਹੀਨੇ ਵਾਸਤੇ ਜਿੱਥੇ ਮਰਜ਼ੀ ਘੁੰਮੋ ਫਿਰ ਉਹ ਜੋ ਮਰਜ਼ੀ ਇੱਥੇ ਪਰਚੇਸ ਕਰ ਸਕਦੇ ਆ। ਆਹ ਹੈਗਾ ਆ ਦੂਰਬੀਨ ਤੇ ਆਪਾਂ ਬਸ ਲਾਗੇ ਹੀ ਆ ਗਏ ਆ, ਉੱਥੇ ਕੁ ਜਾਣਾ। ਇੱਧਰ ਤੁਸੀਂ ਦੇਖ ਸਕਦੇ ਆ ਜੀ ਫਰਾਂਸ ਦੀ ਐਮਬੈਸੀ ਆ, ਹੋਰ ਇੱਧਰ ਦੋ ਤਿੰਨ ਐਮਬੈਸੀਆਂ ਹੈਗੀਆਂ। ਤੇ ਆਪਾਂ ਇਸ ਤੋਂ ਇੱਧਰ ਨੂੰ ਜਾਣਾ ਹੈ ਗਾਂਹ ਨੂੰ। ਤੇ ਇੱਥੋਂ ਜ਼ੈਬਰਾ ਕ੍ਰੋਸਿੰਗ ਉਹ ਸੀਗੀ, ਖਿਆਲ ਰੱਖਣਾ ਪੈਂਦਾ ਜ਼ੈਬਰਾ ਕ੍ਰੋਸਿੰਗ ਤੋਂ ਕ੍ਰੋਸਿੰਗ ਆ, ਲਾਈਟ ਦੇਖ ਕੇ, ਨਹੀਂ ਤਾਂ ਫੇਰ ਚਲਾਨ ਸੌ ਯੂਰੋ ਦਾ ਜੁਰਮਾਨਾ ਹੈ ਜੀ। ਹਰੇ ਰੈੱਡ ਆ ਜੀ, ਇਹ ਪਾਸ ਹੁੰਦੀ ਤੇ ਆਪਾਂ ਇੱਧਰ ਨੂੰ ਜਾਣਾ। ਇਹ ਚੌਂਕ ਦੇਖ ਸਕਦੇ ਹੋ ਤੁਸੀਂ, ਇੱਧਰ ਅੰਬੈਸੀਆਂ ਸਾਰੇ ਯੂਰਪ ਦੀਆਂ, ਫਰਾਂਸ ਦੀ ਹੋਈ ਜੇ ਕਿੱਦਾਂ ਹੋ ਗਈ। ਤੇ ਬਾਕੀ ਇਹ ਸਾਈਕਲ ਵੀ ਪ੍ਰੋਵਾਈਡ ਕਰਦੇ ਆ, ਕਾਰਡ ਕਰੋ ਤੇ ਇਹਨਾਂ ਦੇ ਸਟੇਸ਼ਨ ਬਣੇ ਆ ਜਿੱਥੇ ਯੂਜ਼ ਕਰਕੇ ਉੱਥੇ ਛੱਡ ਦਿਓ, ਥੋੜ੍ਹੇ ਜਿਹੇ ਪੈਸੇ ਲੱਗਦੇ ਆ। ਬਾਕੀ ਬੱਸਾਂ ਦੇਖ ਸਕਦੇ ਆ ਤੁਸੀਂ, ਆਲਾ ਦੁਆਲਾ ਦੇਖ ਸਕਦੇ ਆ। ਬਹੁਤ ਹੀ ਇਹ ਟੂਰਿਸਟ ਪਲੇਸ ਆ, ਬਹੁਤ ਮਤਲਬ ਬਹੁਤ ਵਧੀਆ ਬਣਾਈ ਆ।
ਤੇ ਆਹ ਹੈਗੀ ਹੈ ਜੀ ਬਾਰਸਲੋਨਾ ਬੱਸ ਟੂਰਿਸਟ ਵਾਸਤੇ। ਇਹਦੇ ਵਿੱਚ ਥੋੜ੍ਹੇ ਫੀਸ ਲੈਂਦੇ ਸਾਰੇ। ਫਿਰ ਬਾਰਸਲੋਨਾ ਦਾ ਚਲੇ ਅਪਲਾਈ ਹੁੰਦੀ ਆ, ਅੜਤਾਲੀ ਘੰਟੇ ਲਈ ਮਤਲਬ ਦਿੰਦੇ, ਇਹ ਪ੍ਰੋਵਾਈਡ ਕਰਦੇ ਆ ਆਪਣੀ ਬੱਸ ਸਰਵਿਸ। ਤੇ ਆਹ ਹੈਗੀ ਹੈ ਜੀ ਮੇਨ ਐਂਟਰੀ ਉੱਥੇ ਤੱਕ ਪਹੁੰਚਣ ਦੀ, ਜਿੱਥੇ ਆਪਾਂ ਜੋ ਦੇਖਣ ਜਾ ਰਹੇ ਹਾਂ। ਉੱਥੋਂ ਉਹਨੇ ਉਸ ਬੰਦੇ ਨੇ ਇੱਦਾਂ ਇਸ਼ਾਰਾ ਕੀਤਾ ਸੀਗਾ ਕਿ ਅਮਰੀਕਾ ਇੱਧਰ ਆ। ਤੇ ਬਾਕੀ ਇੰਨਾ ਬਾਹਲਾ ਡੀਪਲੀ ਇਤਿਹਾਸ ਇਸ ਚੌਂਕ ਜਿਹੜੇ ਬੰਦੇ ਨੇ ਖੋਜ ਕੀਤੀ ਸੀਗੀ, ਇਹਦਾ ਨਾਂ ਹੈਗਾ ਕੋਲਨ ਸ਼ਾਇਦ, ਤੇ ਇਹ ਇਸ਼ਾਰਾ ਕਰ ਰਿਹਾ ਇੱਧਰ ਨੂੰ ਕਿ ਇੱਧਰ ਅਮਰੀਕਾ ਆ ਜੀ। ਤੇ ਬਾਕੀ ਲਾਗੇ ਜਾ ਕੇ ਦਿਖਾਉਂਦੇ ਆ। ਬਾਕੀ ਜਿੱਦਾਂ ਸਮੁੰਦਰੀ ਏਰੀਆ, ਥੋੜ੍ਹੇ ਟਾਈਮ ਬਾਅਦ ਮੌਸਮ ਚੇਂਜ ਹੁੰਦਾ ਰਹਿੰਦਾ ਹੈ, ਨਾਲ ਹੀ ਠੰਡ ਹੋ ਜਾਂਦੀ, ਵਿੱਚੇ ਗਰਮੀ ਹੋ ਜਾਂਦੀ, ਵਿੱਚੇ ਮੀਂਹ ਆ ਜਾਂਦਾ ਹੈ ਅੱਧੇ ਘੰਟੇ ਤੋਂ ਪਹਿਲਾਂ ਪਹਿਲਾਂ। ਇੱਦਾਂ ਆ ਸ਼ਾਨਦਾਰ, ਉੱਦਾਂ ਤਾਂ ਸ਼ਾਨਦਾਰ ਹੀ ਰਹਿੰਦਾ ਹੈ ਮਤਲਬ ਇਹਦਾ ਮੌਸਮ ਜਿਹੜਾ ਕਰ ਰਿਹਾ। ਹੁਣ ਮੈਂ ਗੂਗਲ ਮੈਪ ਖੋਲੂੰਗਾ, ਫਿਰ ਮੈਂ ਦੇਖੂੰਗਾ ਇੱਧਰ ਵਾਕਈ ਅਮਰੀਕਾ ਹੈਗਾ ਕਿ ਨਹੀਂ ਹੈਗਾ। America, United State of America, view check ਕਰ ਸਕਦੇ ਤੁਸੀਂ। ਮੋਨੂਮੈਂਟ ਬਣਿਆ ਜੀ ਕਾਲਮ ਦਾ, ਅਠਾਰਾਂ ਸੌ ਸਤਾਸੀ ਦੇ ਵਿੱਚ ਬਣਿਆ ਸੀਗਾ ਇਹ। ਤੇ ਦੇਖ ਸਕਦੇ ਆ ਅਠਾਰਾਂ ਸੌ ਇਹਨਾਂ ਦੀ ਰਾਣੀ ਰੂਣੀ ਹੋਈ ਸੀਗੀ, ਤੇ ਇਹਦਾ ਮੈਨੂੰ ਨਾਂ ਨਹੀਂ ਪਤਾ, ਥੱਲੇ ਉੱਧਰ ਲਿਖਿਆ ਹੋਇਆ। ਤੇ ਇਹ ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਮੋਨੂਮੈਂਟ ਬਣਿਆ ਗਿਆ ਸੀਗਾ ਕਾਲਮ ਦਾ, ਅਠਾਰਾਂ ਸੌ ਸਤਾਸੀ ਈਸਵੀ ਦੇ ਵਿੱਚ ਬਣਿਆ ਸੀਗਾ। ਇਹ ਕਲੀਅਰ ਥੋੜ੍ਹੇ ਪਰਛਾਵਾਂ ਪੈ ਰਿਹਾ, ਅਠਾਰਾਂ ਸੌ ਸਤਾਸੀ ਨਹੀਂ ਯਕੀਨ ਹੁੰਦਾ। ਤੇ ਇੱਥੇ ਤੁਸੀਂ ਦੇਖ ਸਕਦੇ ਆ, ਤੇ ਦੇਖ ਸਕਦੇ ਹੋ ਅਠਾਰਾਂ ਸੌ ਸਤਾਸੀ ਦੀਆਂ ਇਹ ਜਿਹੜੀਆਂ ਇਮਾਰਤਾਂ ਬਣੀਆਂ ਹੋਈਆਂ ਆ, ਤੇ ਇਹ ਸਾਂਭ ਕੇ ਇਹਨਾਂ ਨੇ ਰੱਖੀਆਂ ਜੀ, ਦੇਖ ਸਕਦੇ ਆ। ਤੇ ਅਠਾਰਾਂ ਸੌ ਸਤਾਸੀ ਆਪਣੇ ਸੌ ਸਾਲ ਨਹੀਂ ਇਮਾਰਤ ਕੱਢਦੀ, ਉਹਨਾਂ ਨੇ ਆਪਣਾ ਸਾਰਾ ਸਾਂਭਿਆ ਹੋਇਆ ਹੈ। ਲਓ ਬਾਕੀ ਹੁਣ ਜਾ ਆਪਾਂ ਅੱਗੇ ਦੇਖਦੇ ਹਾਂ, ਤੇ ਆਪਾਂ ਇਹਦਾ ਇੱਥੇ ਐਂਡ ਕਰ ਦੇਵਾਂਗੇ। ਬਹੁਤ ਘੁੰਮ ਲਿਆ ਤੇ ਵਲੌਗ ਆਪਾਂ ਬਾਹਲਾ ਵੱਡਾ ਨਹੀਂ ਬਣਾਉਣਾ, ਤੇ ਫਿਰ ਦਿਲ ਨਹੀਂ ਕਰਦਾ ਐਡਿਟ ਉਡਿਟ ਕਰਨ ਨੂੰ, ਤੇ ਆਪਾਂ ਇੱਥੇ ਹੀ ਇਹਦੀ ਸਮਾਪਤੀ ਕਰਦੇ ਹਾਂ। ਇਹ ਸੀਗਾ ਜੀ ਬਾਰਸਲੋਨਾ ਦਾ ਸੀ ਪੋਰਟ ਏਰੀਆ ਜਾਂ ਬੀਚ ਵੀ ਕਹਿ ਸਕਦੇ ਹਾਂ, ਇਹਦੀ ਡਾਇਰੈਕਸ਼ਨ ਵੀ ਕਹਿ ਸਕਦੇ, ਇਹਦਾ ਤੁਸੀਂ ਨਾਂ ਦੇਣਾ ਦੇ ਸਕਦੇ ਆ ਜੀ। ਆਪਾਂ ਇਸ ਵਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਤੇ ਇਹ ਜਿਹੜੀ ਇਸ ਨੂੰ ਜਾਂਦੀ ਹੈ ਜੀ, ਬੈਂਕ ਆਫ ਚਾਈਨਾ ਵੀ ਹੈਗੀ ਹੈ, ਬੈਂਕ ਆਫ ਸਪੇਨ ਦੀ ਵੀ ਹੈਗੀ ਹੈ, ਉਹਦੀ ਵੀ ਇੱਧਰ ਆ, ਮਤਲਬ ਇੱਦਾਂ ਦੀਆਂ ਪੁਰਾਣੀਆਂ ਇਮਾਰਤਾਂ ਬਣੀਆਂ, ਸਾਰੀਆਂ ਇਮਾਰਤਾਂ ਬਣੀਆਂ। ਇਹ ਜਿੱਦਾਂ ਜੀ ਸਾਰਾ ਸਕੁਏਅਰ ਦੇ ਵਿੱਚ ਬਣਿਆ ਇਹ, ਮਤਲਬ ਇੱਕ ਖੂੰਜੇ 'ਤੇ ਦੂਜਾ ਦੂਸਰਾ ਖੂੰਜਾ ਬਿਲਕੁਲ ਮੈਚ ਕਰ ਰਿਹਾ, ਸਕੁਏਅਰ ਦੇ ਵਿੱਚ ਹੁੰਦਾ, ਸਕੁਏਅਰ ਦੇ ਵਿੱਚ ਹੀ ਰੋਡ ਬਣੇ ਹੋਏ ਆ। ਜਿਹੜਾ ਬਾ ਬਾਰਸਲੋਨਾ ਦਾ ਸੈਂਟਰ ਆ, ਉਹ ਏਰੀਆ ਸਾਰਾ ਇਤਨਾ ਡਿਵੈਲਪ ਕੀਤਾ। ਹਾਂ, ਤੁਸੀਂ ਆਹ ਖੂੰਜਾ ਦੇਖਦੇ ਆ, ਖੂੰਜੇ ਨਾਲ ਖੂੰਜਾ ਹੈਗਾ। ਤੇ ਚਲੋ ਬਾਕੀ ਆਪਾਂ ਇੱਥੇ ਵਲੌਗ ਦੀ ਸਮਾਪਤੀ ਕਰਦੇ ਹਾਂ। ਸਟੇਸ਼ਨ ਆ ਗਿਆ ਹੈ, ਤੇ ਬਾਕੀ ਅਗਲਾ ਵਲੌਗ ਤੁਹਾਨੂੰ ਜਲਦੀ ਦੇਖਣ ਨੂੰ ਮਿਲੂਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।